ਲਓ ਜੀ ਬਾਈ ਇੱਕ ਸਾਈਡ ਵਾਲੀ ਫਰੇਮ ਬਣ ਗਈ। ਗੱਲਬਾਤ ਬਣੂਗੀ ਬਾਈ। ਬਾਕੀ ਬਾਈ ਇੱਕ ਸਾਈਡ ਦੀ ਡਿਜ਼ਾਈਨਿੰਗ ਜੀ ਆਏ ਹਲੇ ਦੂਜੀ ਸਾਈਡ ਦੀ ਪੈਣੀ ਹੈ। ਅੱਛਾ ਇਹਦਾ ਨਵੇਂ ਬਕਸੇ ਬਾਈ ਜਿਹੜੇ ਤਿਆਰ ਹੋ ਰਹੇ ਨਾ ਉਹਨਾਂ ਦਾ ਮਾਲ ਹੈ ਇਹ ਇਹ ਸਾਡੇ ਵਾਲੇ ਦਾ ਨਹੀਂ ਹੈਗਾ। ਆ ਆਹ ਲੱਗਣੇ ਬਾਈ ਸਾਡੇ ਵਾਲੇ ਨੂੰ?
ਹਾਂ ਵੀਰੇ ਉਹ ਘੜੇ ਜੀ ਲੱਗੀ।
ਆਹ ਹੈ ਲਓ ਜੀ ਬਾਈ ਟਰੈਕਟਰ ਦਾ ਕੰਮ ਪੈਂਡਿੰਗ ਆ ਸਾਡੇ ਬੰਦਿਆਂ ਨੂੰ ਲੱਗ ਗਈ ਠੰਡ ਜ਼ਿਆਦਾ। ਆਉਣ ਕਿਆ ਹੋ ਗਿਆ?
ਬਾਈ ਅੱਗ ਸੇਕ ਲਈ।
ਠੰਡ ਦਾ ਇਲਾਜ ਹੈਗਾ ਕੋਈ?
ਠੰਡ ਦਾ ਇਲਾਜ ਜੱਗਾ ਕਰੂੰਗਾ ਪਰ ਕਰਦਾ ਨਹੀਂ ਹੈਗਾ ਇਹ।
ਕਿਆ?
ਪਾਲਟੀ।
ਲੈ, ਜਗ੍ਹਾ ਪਾਟ ਹਾਂ।
ਮੇਰੀ ਗੱਲ ਸੁਣ ਮੇਰੀ ਗੱਲ ਸੁਣ। ਸਾਰਾ ਸੰਦਾ ਘਰ ਦੋ ਐਡੇ ਐਡੇ ਝੋਟਿਆਂ ਵਰਗੇ ਟਰੈਕਟਰ।
ਹਾਂ। ਹਾਂ।
ਆਹ ਡੈਕ ਲਾਉਣ ਲੱਗਿਆ ਵਾ।
ਹਾਂ।
ਉਹ ਉੱਪਰ ਕਹਿੰਦੇ ਉਹ ਫਰੇਮ ਜਿਹਾ ਵੀ ਲਾਉਣਾ ਵਧੀਆ ਜਿਹਾ।
ਹਾਂ। ਤੂੰ ਗਰੀਬ ਬੰਦਾ?
ਮੈਂ ਗਰੀਬ ਬੰਦਾ ਇੱਕ ਟਰੈਕਟਰ ਵਾਲਾ ਬਈ 575 ਵਾਲਾ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਇੱਧਰ ਡੀਲਰ ਸਾਹਿਬ ਮਿਲੇ ਅੱਜ ਬਹੁਤ ਦਿਨ ਬਾਅਦ। ਡੀਲਰ ਸਾਹਿਬ ਕਿੱਥੇ ਬਿਜੀ ਰਹਿੰਦੇ ਆ?
ਬਸ ਬਾਈ ਕੰਮਾਂ ਕਾਰਾਂ 'ਚ ਬਿਜੀ।
ਕੰਮ ਕਾਰ ਇਹਨੂੰ ਜ਼ਿਆਦਾ ਅੱਜ ਕੱਲ ਤੇ ਸਿੰਧੂ ਬਾਈ ਨੇ ਬਾਈ ਘਰ ਮੂਹਰੇ ਘੇਰ ਲਿਆ।
ਹੂੰ।
ਸਤਿ ਸ਼੍ਰੀ ਅਕਾਲ ਜੀ।
ਤੇਰਾ ਕਿਆ ਕੰਮ ਆ ਬਾਈ ਦੱਸ ਫਿਰ।
ਕੰਮ ਤਾਂ ਮੈਨੂੰ ਤਾਂ ਕੁਛ ਨਹੀਂ ਹੈਗਾ।
ਫੋਨ ਜੂੰਦਾ ਕਰਾਉਣਾ?
ਫੋਨ ਜਿਉਂਦਾ ਕਰਾਉਣਾ।
ਆਉਨੇ ਤੂੰ ਕਿਤੇ ਫੋਨ ਨਾ ਉਹ ਹੈ।
ਉਹ ਨਹੀਂ ਯਾਰ ਬਾਈ ਆਪਾਂ ਨੂੰ ਜਾਣਦਾ ਨਾ ਬੰਦਾ।
ਹਾਂ ਅੱਛਾ।
ਹਾਂ ਆਦੇ ਕਿੰਨੇ ਫੋਨ ਆਉਂਦੇ ਦੇਖ ਲੈ। ਅੱਜ ਨਹੀਂ ਫੋਨ ਚੱਕਣਾ।
ਅੱਜ ਕਈ ਕੰਮ ਕਰਨੇ ਇੱਕ ਅੱਜ ਅਸੀਂ ਗੱਡੀ ਵਾਸਤੇ ਹਾਂ
ਮੇਰਾ ਵੀ ਨਾ ਚੱਕੀ ਕਿਤੇ ਮੈਂ ਤੈਨੂੰ ਫੋਨ ਕਰੀ ਜਾਵਾਂ।
ਨਾ ਨਾ ਤੇਰਾ ਵੀ ਨੰਬਰ ਹੈਗਾ
ਤੇਰਾ
ਤੇਰਾ ਚੱਕੂਗੇ
ਮੇਰੇ ਕੋਲ।
ਆਹੀ ਕੰਮ ਕਿ
ਤੇਰਾ ਤਾਂ ਉਹ ਅਨਨੋਨ ਨੰਬਰ ਨਹੀਂ ਮੈਂ ਚੱਕਦਾ। ਅੱਜ
ਅੱਛਾ
ਤੇਰਾ ਚੱਕੂਗੇ
ਤਾਂ ਇੱਕ ਦਿਨ
ਮੇਰਾ ਸੇਵ ਆ ਫੇਰ ਚੱਕ ਲਈ ਕਿਤੇ ਮੈਂ ਤੈਨੂੰ ਫੋਨ ਕਰੀ ਜਾਵਾਂ
ਹਾਂ ਹਾਂ।
ਇੱਕ ਉਹ ਅਨਨੋਨ ਨੰਬਰ
ਮੇਰਾ ਚੱਕਿਆ ਹੀ ਨਾ ਤੂੰ।
ਕਿਤੇ ਹਰਾਮੀ ਬਣ ਜਵੇ ਹੈ।
ਹੋਰ?
ਅਨਨੋਨ ਨੰਬਰ ਬਹੁਤ ਆਉਂਦੇ ਇੱਕ ਦਿਨ ਤਾਂ ਵਿਹਲਾ ਰਹਿ ਜਾਣ ਦਾ ਯਾਰ।
ਤੇ ਬਾਕੀ ਬਾਈ ਕਮਨ ਕੋ ਤਰਪਾਲ ਜੀ ਪਈ ਤੀ ਗੱਡੀ ਪਾ ਪਾ ਕੇ ਦੇਖੀ ਐ। ਇਹ ਕਹੀ ਗਿਆ ਵੀ ਪੁਰਾਣੀ ਗੱਡੀ ਛੋਟੀ ਆ ਵੀ ਮੇਰੇ ਵਾਲੀ ਬੜੀ ਤੀ। ਐ ਨਹੀਂ ਪਤਾ ਪੁਰਾਣੀ ਗੱਡੀ ਲੰਬੀ ਐ ਤੇਰੇ ਵਾਲੀ ਛੋਟੀ ਤੀ।
ਹਾਂ ਬਾਈ ਇੱਕ ਗੱਲ ਹੈ ਦੇਖ ਲੈ ਸਿੰਧੂ 21 ਮਾਡਲ ਵਰਨਾ ਤੀ ਜਿਹੜੀ ਹਨਾ ਮੇਰੇ ਵਾਲੀ ਉਹ ਛੋਟੀ ਤੀ ਇਹ ਲੰਬੀ ਹੈ ਤੇ ਪਰ ਪੂਰੀ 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 ਆਈ ਟੈਟ ਹੋ ਗਈ ਐ ਨਾ ਮੇਰੇ ਵਾਲੀ ਵੀ ਢਿੱਲੀ ਦੀ ਦੇਖ ਲੈ।
ਇਹ ਲੰਬੀ ਐ। ਪੂਰੀ ਪੂਰੀ ਵੀ ਟਾਈਟ ਹੋ ਗਈ ਇਹਦੇ ਲਈ ਵੀ ਢਿੱਲੀ ਤੀ। ਤੇ ਇੱਕ ਇਹਦੇ ਵਾਸਤੇ ਬਾਈ ਕੱਪ
ਨਾ ਰਾਤ ਵੀ ਅਸੀਂ ਲੈਣ ਗਏ ਉਹ ਸਵਿ- ਉਹਦੀ ਦੇਈ ਜਾਵੇ ਸਵਿਫਟ ਡਿਜ਼ਾਇਰ ਦੀ।
ਡੀਆਰ ਦੀ ਦੇਈ ਜਾਵੇ।
ਅੱਛਾ।
ਉਹ ਕਹਿੰਦਾ ਆ ਜਾਣੀ ਮੈਂ ਕਿਹਾ ਇਹਦੇ ਪਾ ਕਿੱਥੇ ਆ ਜਾਣੀ ਆ?
ਡੀਆਰ ਦਾ ਆਜੂਗਾ ਕਵਰ
ਨਾ ਡਿਜ਼ਾਇਰ ਇੱਥੇ ਤੱਕ ਤਾਂ ਖਤਮ ਹੋ ਜਾਣੀ ਪਿੱਛੇ
ਉਹ ਮੈਂ ਮੈਨੂੰ ਕਹੀ ਗਿਆ ਮੈਂ ਕਿਹਾ ਆਉਣੀ ਨਹੀਂ ਹੈਗੀ।
ਹਾਂ ਕੱਪ ਬਾਈ ਜਿਹੜਾ ਉਹ ਲਿਆਉਣਾ ਤਾਂ ਉੱਪਰ ਪਾਉਣ ਵਾਸਤੇ। ਤਾਂ ਫਿਰ ਅਸੀਂ ਸੋਚਿਆ ਵੀ ਲੈਣ ਦੀ ਬਜਾਏ ਜੇ ਕਿਸੇ ਜਿਕਣ ਸੀਟ ਕਵਰ ਵਾਲੇ ਤੇ ਤਿਆਰੀ ਕਰਾ ਲਈਏ ਉਹਨੇ ਕਦੇ ਹੀ ਪੈਂਦਾ ਨਾਲੇ ਵਧੀਆ ਚੀਜ਼ ਹੋ ਜੂਗੀ। ਕਿ ਨਹੀਂ ਜਿੰਦੂ?
ਹਾਂ ਨਾਲੇ ਵਧੀਆ ਚੀਜ਼ ਆ।
150 ਮਹਿੰਗਾ ਵੀ ਪੈ ਗਿਆ ਆਪਾਂ ਦੇਖ ਕੇ ਤਾਂ ਕਰਾਉਗੇ ਕਿ ਨਹੀਂ?
ਉਹ ਇੰਨਾ ਕੁ ਹੀ ਪੈਣਾ ਏ ਹੋਰ ਕਿਆ।
ਇੱਕ ਉਹ ਕਰਨਾ ਕੰਮ ਇੱਕ ਦੋ ਹੋਰ ਛੋਟੇ ਮੋਟੇ ਕੰਮ ਹੈ ਬਾਕੀ ਇਹਨੂੰ ਕੰਮ ਹੈ ਇੱਕ ਮੁੰਡੇ ਨੂੰ। ਇਹ ਬੜਾ ਹਰਾਮੀ ਹੈ ਬਾਈ ਮਿਲਦਾ ਬਹੁਤ
ਉਹ ਮੈਂ ਤਾਂ ਬਾਈ ਬਿੱਲ ਭਰਾਉਣਾ ਨਹੀਂ ਮੇਰਾ ਵਾਈਫਾਈ ਬਿਨਾ ਕੰਮ ਖੜ ਜਾਣਾ।
ਲੈ ਵਾਈਫਾਈ ਨਹੀਂ ਹੈਗਾ। ਵਾਈਫਾਈ ਚੱਲਦਾ?
ਚੱਲ ਆ ਵਾਈਫਾਈ
ਸਿਰਫ ਤੁਹਾਡੇ ਵਾਈਫਾਈ ਚੱਲਦਾ?
ਹਾਂ ਚੱਲਦਾ ਪਤਾ ਹਾਂ ਪਤਾ ਨਹੀਂ ਕਿਹਦਾ ਚੱਲਦਾ ਏ।
ਕਲਾਉਣਾ ਹਲੇ?
ਕਿਹਦਾ ਚੱਲਦਾ ਏ?
ਇਹ ਬਾਈ ਵਾਈਫਾਈ ਕਨੈਕਟ ਹੋ ਗਿਆ ਕਿਸੇ ਦਾ ਇਹ ਨਜ਼ਾਰੇ ਲੰਦਾ ਚਲਾ ਰਿਹਾ ਏ
ਪਤਾ ਨਹੀਂ ਯਾਰ ਕਿਸੇ ਦਾ ਹੋ ਗਿਆ। ਹਾਂ ਪਤਾ ਨਹੀਂ ਖਾਸਿਆਂ ਦੇ ਚੱਕਦਾ ਯਾਰ ਪਤਾ ਨਹੀਂ
ਪਾਸਵਰਡ ਵਿੱਚ ਤੇ ਪਤਾ ਲੱਗ ਜਾਣਾ।
ਇਹਨੂੰ ਬਾਈ ਗੱਡੀ ਤਾਂ ਲੈ ਕੇ ਜਾਏ ਨਾਲ ਅਸੀਂ ਵੀ ਅਸੀਂ ਕਿਹਾ ਵੀ ਨਾਲ ਮਿਲ ਕੇ ਪੈ ਜੂਗੀ ਸਾਰਾ ਕੁਝ ਠੀਕ ਨਹੀਂ
ਕਿਹਦਾ ਕਿਹਦਾ ਚੱਕੀ ਜਾਂਦਾ। ਅੱਛਾ। ਆਹੋ ਰਾਤ ਮੈਂ ਇਹਨੂੰ ਕਿਹਾ ਤਾਂ ਮੈਂ ਉਹਨੂੰ ਦਿਖਾ ਦੇ।
ਕਿਹਨੂੰ
ਰਾਤ ਬੰਦਾ ਆਇਆ ਉਹਨੂੰ ਕਵਰ ਦੇ ਦਿੱਤਾ ਕਹਿੰਦਾ ਬਾਈ ਚ ਪਹਿਲਾਂ ਚੜਾ ਕੇ ਦਿਖਾ ਮੋਟਰਸਾਈਕਲ ਪਰ।
ਹਾਂ ਆਪਣੇ ਕੋਲ ਲੈ ਆਈ ਚੀਜ਼ ਦਾ ਫਾਇਦਾ ਯਾਰ ਠੀਕ ਨਹੀਂ ਕਿ ਨਹੀਂ ਬਾਕੀ ਬਾਈ
ਹਾਂ।
ਕਹਿੰਦਾ ਬਾਈ ਮੈਨੂੰ ਨਹੀਂ ਪਤਾ ਤੂੰ ਚੜਾ ਕੇ ਦਿਖਾ।
ਚੱਲਦੇ ਆ ਤੁਹਾਨੂੰ ਦਿਖਾਉਂਦੇ ਉੱਥੇ ਜਾ ਕੇ ਕਿਆ ਕਿਆ ਕੰਮ ਕਰਾਉਣੇ ਆ ਦਿਖਾਈ ਕਿ ਹੋਰ ਕਿਆ ਤਾਂ ਉਹ ਇੱਕ ਆ ਲਿਆ ਅੰਦਰ ਆ ਸਿੰਧੂ ਆ ਟੀਨਾ ਜਾ
ਬੜੇ ਬੜੇ ਸਿੰਘ ਬੜੇ ਬੜੇ ਸਿੰਘਾਂ ਆ ਗਏ
ਐਂਟੀਨਾ ਇਹ ਤਾਂ ਇਹਨੂੰ ਮੈਂ ਕਿਹਾ ਤਾ ਇਹ ਮੈਂ ਆਪਣੀ ਪੁਰਾਣੀ ਵਰਨਾ ਨੂੰ ਲਿਆ ਕੇ ਲਾਇਆ ਤਾ।
ਇਹਦਾ ਥੋੜਾ ਜਿਹਾ ਰੰਗ ਚਿੱਟਾ ਏ।
ਰੰਗ ਪਤਾ ਕਿਆ ਮਨੇ ਕੁਛ ਟਾਈਮ ਬਾਅਦ ਨਾ ਇਹ ਪੀਲਾ ਹੋ ਜਾਂਦਾ ਏ।
ਹਾਂ। ਹਾਂ।
ਇਹ ਇਹ ਕਿਹੜੇ ਉਹ ਹੁੰਦਾ ਓਰੀਜਨਲ
ਜੇ ਉਦਾਂ ਪੀਲਾ ਹੋਇਆ ਤਾਂ ਠੀਕ ਆ ਨਹੀਂ ਅਮਨੇ ਦਾ ਇੱਕ ਆੜੀ ਡੈਂਟਰ ਉਹ ਤੇ ਫਿਰ ਮੈਚਿੰਗ ਵਾਲਾ ਰੰਗ ਕਰਾ ਦੂਗੇ।
ਉਹ ਤੇ ਮੈਚਿੰਗ ਵਾਲਾ ਕਰਾ ਲੂੰਗੇ ਗੱਡੀ ਦਾ ਆਪਣੀ ਦਾ ਥੋੜਾ
ਕਿ ਨਹੀਂ ਸਿੰਧੂ?
ਮੈਚਿੰਗ ਹੋ ਜਾਣੀ
ਹਨਾ?
ਕਰੀਮ ਜਿਹਾ ਰੰਗ ਹੈ
ਥੋੜਾ ਜਿਹਾ ਫ਼ਰਕ ਹੈ।
ਮੈਚਿੰਗ ਹੋ ਜਾਣੀ ਹੂੰ ਕਿੰਨੇ ਦਾ ਇਹ?
ਬਾਕੀ 400 ਰੁਪਏ ਦਾ ਕੰਮ ਹੈ।
ਜਿਹੜਾ ਦੂਆ ਤਾਂ ਖੋਲਦਾ।
ਉਹ ਅੱਜ ਕੱਲ ਨਾ
ਹਾਂ। ਲਓ ਜੀ ਬਾਈ ਮਿਲ ਗਿਆ ਜੁਗਾੜ ਜਿਹਾ ਲਾਉਣੇ ਵਾਲਾ। ਹਾਂ ਸਿੰਧੂ ਐਦਾਂ ਲੱਗੂਗਾ?
ਬਣਿਆ ਹਾਂ
ਤਾਰ ਕੇ ਰਹਾਈ ਤਾਂ ਕਿਆ ਚੀਜ਼ ਹੈ? ਗੜਾਸੀ ਹੈ? ਆਮਨੇ ਪਿੱਛੇ ਕਰ ਮੜੀ ਗੱਡੀ ਯਾਰ।
ਕੀ ਕਰਾਂ
ਫਿਰ ਜਦ ਤੈਨੂੰ ਦੇਖਦਾ ਤਾਂ ਮੈਂ ਵਧੀਆ ਜਗ੍ਹਾ ਖੜਾਈ ਤੇ ਤੂੰ ਚੰਟ ਬਣਦਾ ਰਿਹਾ ਯਾਰ।
ਵਧੀਆ ਲੱਗੀ ਦੇਖੀ ਆਇਆ ਆਪਣੇ ਵਧੀਆ ਲੱਗੀ?
ਹਾਂ। ਪਤਾ ਨਹੀਂ ਬਾਈ ਦੇਖੋ ਤਾਂ ਲੁੱਕ ਕਿੱਦਾਂ ਦੀ ਲੱਗੀ ਯਾਰ। ਕਹਿੰਦੇ ਬਾਈ ਇਹ ਲੱਗਣੇ ਤਾਂ ਆਏ ਜੇ ਸੂਰਜ ਦੇਵਤਾ ਆਉਂਗੇ। ਹੈ ਸਿੰਧੂ? ਤੈਨੂੰ ਕਿੱਦਾਂ ਲੱਗਣੇ ਜੇ ਸੂਰਜ ਦੇਵਤਾ ਆਉਂਗੇ? ਧੁੱਪ ਦੇ ਬਗੈਰ ਲੱਗਣੇ ਨਹੀਂ ਹੈਗੇ।
ਹਾਂ ਧੁੱਪ ਦੇ ਬਿਨਾਂ
ਚੇੜ ਉਤਰ ਜਾਣੀ ਯਾਰ
ਪੰਗੇ ਪਾ ਪੰਗਾ ਬਾਈ। ਕਹਿੰਦੇ ਜੇ ਧੁੱਪ ਹੋਊਗੀ ਤਾਂ ਲੱਗਣੇ ਨਹੀਂ ਲੱਗਣੇ ਨਹੀਂ ਹੈਗੇ।
ਉਹ ਜੱਗਾ ਲੰਘ ਗਿਆ
ਦੇਖਦੇ ਬਾਕੀ ਕਿਆ ਬਣਦਾ।
ਇਹ ਤਾਂ ਠੀਕ ਲੱਗਦੇ ਆ
ਵਧੀਆ ਲੱਗਦੇ ਆ।
ਲੋ ਜੀ ਬਾਈ ਰੋਪੜ ਸ਼ਹਿਰ ਪਹੁੰਚੇ ਪਏ ਆ। ਹਾਂ ਬਾਈ ਬਣਿਆ ਕੰਮ ਕੋਈ?
ਕੋਈ ਕੰਮ ਨਹੀਂ ਬਣਿਆ।
ਕਿਆ ਕਹਿੰਦੇ?
ਧੁੱਪ ਦੇ ਬਿਨਾਂ ਕੋਈ ਕੰਮ ਹੀ ਨਹੀਂ ਬਣਦਾ।
ਹੂੰ। ਕਟੀਨਾ ਜਿਹਾ ਜਿਹੜਾ ਸੈੱਟ ਕਰਾਉਣਾ ਦਾ ਉਹ ਡੈਂਟਰ ਕਹਿੰਦਾ
ਜਦ ਤੱਕ ਕਹਿੰਦਾ ਧੁੱਪ ਨਹੀਂ ਨਿਕਲਦੀ ਕੰਮ ਹੋਣਾ ਨਹੀਂ।
ਕਹਿੰਦਾ ਉਹ ਵੀ ਧੁੱਪ ਮੰਗਦਾ ਏ।
ਉਹ ਵੀ ਧੁੱਪ ਮੰਗਦਾ ਏ।
ਆਹ ਡੋਰ ਵਾਲੇ ਲਏ ਜਿਹੜੇ ਇਹ ਵੀ ਧੁੱਪ ਮੰਗਦੀ ਹੈ ਕੋਈ ਕੰਮ ਨਹੀਂ ਹੋਣਾ ਹੈਗਾ।
ਇਹ ਵੀ ਧੁੱਪ ਮੰਗਦੇ ਆ ਬਿਨਾਂ ਧੁੱਪ ਤੇ ਕੋਈ ਕੰਮ ਨਹੀਂ ਗੇੜਾ ਖਾਲੀ ਹੋ ਗਿਆ।
ਹੁਣ ਸੂਰਜ ਦੇਵਤਾ ਨੂੰ ਬੇਨਤੀ ਹੈ ਵੀ ਆ ਜਾ ਵੀਰ ਬਣ ਕੇ, ਆ ਜਾ ਵੀਰ ਬਣ ਕੇ ਸਾਡੇ ਕੰਮ ਹੋ ਜਾਵੇ।
ਇਹ ਅੱਜ ਨਹੀਂ ਨਿਕਲਦਾ ਇਹ। ਅੱਜ ਨਿਕਲਦਾ ਹੀ ਨਹੀਂ ਹੈਗਾ
ਚੱਲ ਇੱਕ ਕੰਮ ਬਣ ਗਿਆ ਜਿਹੜਾ ਨਾਲ ਦਾ ਆਇਆ ਤਾਂ ਇਹਦਾ ਬਿੱਲ ਉਤਰ ਗਿਆ, ਇਹਨੇ ਬਿੱਲ ਉਤਾਰਨਾ ਤਾ ਆਪਣਾ। ਕਿ ਨਹੀਂ ਵਾਈਫਾਈ ਕਿਸੇ ਦਾ ਕੰਮ ਤਾਂ ਹੋ ਗਿਆ, ਸਾਡਾ ਨਹੀਂ ਬਣਿਆ, ਚੱਲ ਕੋਈ ਗੱਲ ਨਹੀਂ।
ਚੱਲ ਇਹਦਾ ਕੰਮ ਤਾਂ ਹੋਇਆ। ਹੂੰ
ਬਾਕੀ ਜੱਗਾ ਫੋਨ ਕਰਦਾ, ਕਹਿੰਦਾ ਮੈਨੂੰ ਚਮਕੌਰ ਛੱਡ ਗਿਆ ਉਹ। ਉਹਦਾ ਵੀ ਸਿਸਟਮ ਜਿਹਾ ਬਣਦਾ ਹੈ ਤੁਹਾਨੂੰ ਉਹ ਵੀ ਦਿਖਾਉਂਗੇ ਉੱਥੇ ਜਾ ਕੇ। ਕਈ ਕੰਮ ਆ ਹੁਣ ਹੌਲੀ ਹੌਲੀ ਹੋਈ ਜਾਣੇ, ਕਿ ਨਹੀਂ?
ਉਹ ਤਾਂ ਹੈ।
ਲਓ ਜੀ ਬਾਈ ਮਿਊਜ਼ਿਕ ਸਿਸਟਮ ਦੇਖਣ ਆਏ ਤੇ ਤੇ ਜੱਗੇ ਬਾਈ ਨੂੰ ਗੱਡੀ 'ਚ ਲਿਆਏ ਬੇਲੇ ਤਾਰਨ ਵਾਸਤੇ। ਡੈਕ ਦਾ ਤਾਂ ਕਹਿੰਦੇ ਕੁਛ ਵੀ ਨਹੀਂ ਹੋਇਆ, ਟਰੈਕਟਰ ਵੀ ਛੱਡ ਕੇ ਗਿਆ ਜੱਗਾ ਰਾਤ। ਇੰਨਾ ਕੁ ਲੱਗਿਆ ਬਈ ਪ੍ਰੋਜੈਕਟ ਹਲੇ। ਬਾਈ ਠੰਡ ਕਿੰਨੀ ਕੁ ਹੈ? ਵਾਧੂ ਹੈ। ਆਹ ਦੇਖੋ ਬਾਈ ਜਿਹੜੇ ਵਿੱਚ ਦੇ ਨਿਕਲੀ ਜਾਂਦੇ ਨਾ ਬਕਸਿਆਂ ਦੇ। ਇਹ ਵੀ ਕੰਮ ਲੈ ਲਿਆ ਇਹਨਾਂ ਦੇ ਹੈ ਸੇਕਣੇ ਦਾ। ਬਾਕੀ ਬਣਦੀਆਂ ਤਾਂ ਹੈਗੀਆਂ ਬਾਈ ਫਰੇਮਾਂ ਜਿਹੀਆਂ ਜਿਹਦੇ ਪਰ ਡਿਜ਼ਾਈਨ ਲੱਗਣਾ ਹੈ। ਇਹਨੂੰ ਕਿਆ ਕਹਿੰਦਾ ਰਾਮਗੜ੍ਹੀਆ ਲੇਟ ਕਾਹਤੇ ਹੋ ਗਏ?
ਚੜੇਲ ਮਿਲ ਗਈ ਤੇ ਰਾਤ
ਲੈ ਚੰਡੇਲ ਮਿਲ ਗਈ ਚੰਡੇਲ ਵਿਹਲੀ ਹੈ। ਬਾਈ ਦੱਸ ਕਾਹਤੇ ਨਹੀਂ ਕਰਿਆ ਕੰਮ?
ਉਹ ਕਹਿੰਦਾ ਰਾਤ ਚੜੇਲ ਮਿਲ ਗਈ ਸੀ
ਲੈ।
ਹਾਂ ਹਾਂ ਹਾਂ
ਸੱਚੀ ਕਹਿੰਦਾ ਹੱਦ ਪੁੱਛ ਲਾ ਉਹਨੂੰ
ਉਹਨੇ ਕਿਹਾ ਹੋਇਆ?
ਕਹਿੰਦਾ ਸੱਚੀ ਗੱਲ ਹੈ।
ਉਹਦੇ
ਜੱਗੇ, ਅੱਜ ਵੀ ਨਹੀਂ ਹੁੰਦਾ ਲੱਗਦਾ ਮੈਨੂੰ।
ਮਿਲ ਗਈ ਤੇ ਨਾ
ਕਿ ਨਹੀਂ? ਕਹੋ ਜੂਗਾ ਅੱਜ?
ਉਹ ਸੋਹਣੀ ਹੁੰਦੀ ਆ ਬਾਈ ਉਹ।
ਹੈ ਜੰਟੇ?
ਦੇਖਦੇ ਹਾਂ ਹੁਣ ਕਿਆ ਜੁਗਾੜ ਆਉਂਦਾ ਹੈ
ਹਾਂ?
ਕਿੱਥੇ ਕਦੀ ਗੱਲ
ਇੱਕ ਚੜੇਲ ਪੁੱਠੇ ਪੈਰਾਂ ਵਾਲੀ ਹੁੰਦੀ ਆ ਸਿੱਧੇ ਪੈਰਾਂ ਵਾਲੀ ਤੂੰ
ਨਾ ਪੈਰ ਦੇਖੀ ਨਹੀਂ ਤੇ। ਫੇਰ ਚੜੇਲ ਥੋੜੀ
ਉਹ ਤੂੰ ਬਾਕੀ ਗੱਲਾਂ ਛੱਡ, ਅੱਜ ਹੋ ਜਾਊਗਾ। ਅੱਜ ਹੋ ਜਾਊਗਾ। ਬਕਸਾ ਤਿਆਰ ਬਕਸਾ ਤਿਆਰ ਹੋ ਜਾਊਗਾ।
ਲੱਗਦਾ ਇਹਦਾ ਮੂੰਹ ਦੇਖ ਕੇ।
ਗੱਲ ਸੁਣ ਜਿੰਨਾ ਚਿਰ ਇਹ ਖੜਾ ਹੋਊਗਾ ਫਿਰ ਤਾਂ ਜਮਾ ਨਹੀਂ ਹੋਣਾ।
ਹਾਂ।
ਫੇਰ ਭੁੱਲ ਜਾ ਤੂੰ।
ਹਾਂ।
ਜੇ ਇਹ ਚੱਲ ਗਿਆ ਫਿਰ ਪੱਕਾ ਹੋ ਜਾਊਗਾ।
ਜੱਗੇ ਕਿਆ ਕਹੀ ਜਾਂਦਾ ਇਹ?
ਇਹਨੂੰ ਲੈ ਜੀ ਅਸੀਂ।
ਤੂੰ ਗੱਡੀ 'ਚ ਬੈਠ ਆਇਆ ਤੂੰ ਪਿੰਡ ਨੂੰ ਚੱਲ ਆਪਣਾ ਟਰੈਕਟਰ ਕੱਲ੍ਹ ਨੂੰ ਲੈ ਜੀ ਆ ਕੇ।
ਬਾਈ ਕਰਦੇ ਤੇ ਮੈਂ ਰੀਲ ਬਣਾਉਣੀ
ਦੇਖ ਪਹਿਲਾਂ ਟਾਈਮ ਦੇਖ ਕਿੰਨਾ ਹੋਇਆ। ਟਾਈਮ ਦੇਖੀ ਬਾਈ ਕਿੰਨਾ
ਬਾਈ ਆਹ ਸਾਡੇ ਹੀ ਬਣਦਾ ਬਕਸੇ ਦੇ ਪਿੱਛੇ ਲੱਗਣਾ ਜਿਹੜਾ।
ਨਹੀਂ ਨਹੀਂ ਬਾਈ ਇਹ ਉਹ ਬਾਕੀਆਂ ਦਾ ਹੈ ਤੁਹਾਡੇ ਵਾਲੇ ਪੀਸ ਉੱਧਰ ਹੀ ਪਏ ਬਾਹਰ ਹੀ।
ਇਹ ਹੋਰ ਦਾ ਹੈ। ਬਾਹਰੇ ਵੇ ਆ। ਅੱਛਾ ਇਹਦਾ ਨਵੇਂ ਬਕਸੇ ਬਾਈ ਜਿਹੜੇ ਤਿਆਰ ਹੋ ਰਹੇ ਨਾ ਉਹਨਾਂ ਦਾ ਮਾਲ ਹੈ ਇਹ। ਇਹ ਸਾਡੇ ਵਾਲੇ ਦਾ ਨਹੀਂ ਹੈਗਾ। ਆ ਆਹ ਲੱਗਣੇ ਬਾਈ ਸਾਡੇ ਵਾਲ ਨੂੰ?
ਹਾਂ ਵੀਰੇ ਉਹ ਘੜੇ ਜੀ ਲੱਗੇ
ਆਹ ਹੈ। ਜੱਗੇ ਓਏ।
ਲੱਗੇ ਉਹ ਟੈਂਕੀ ਚ ਗਲੀ ਦੇਖਿਆ ਹਾਂ
ਉਹ ਪੰਡਤ। ਆਹ ਲੱਗਣੇ ਆ ਦੇਖ। ਜੱਗੇ ਉਹ ਡਿਜ਼ਾਈਨ ਪਏ ਜਿਹੜੇ ਲੱਗਣੇ ਤੇਰੇ। ਉਹ ਡਿਜ਼ਾਈਨ ਪਏ ਤੇਰੇ।
ਪਿੰਡ ਕਿਹਨੇ ਦੇਖਿਆ ਮੈਨੂੰ?
ਤਿੰਨ ਜਣੇ ਦੇਖਿਆ
ਬਾਈ ਪਿੰਡ ਦੇਖਿਆ ਇਹ ਕੈਮਰੇ 'ਚ ਵੀਡੀਓ ਕੱਢ ਕੇ ਦਿਖਾਵਾਂ।
ਹੱਥ ਫੇਰ ਦੇਣਾ ਤੇਰੇ ਪਰ ਇਹਨੇ ਮੈਨੂੰ ਤਾਂ ਖਿਆਲ ਹੀ ਨਹੀਂ ਕਰਿਆ ਸਾਹਿਬ ਦਿਖ ਗਿਆ ਇਹ ਹਾਂ
ਜੱਗੇ ਸੱਚੀ ਦੱਸੀ ਝੂਠ ਬੋਲਦਾ ਇਹ ਇਹ ਝੂਠ ਬੋਲਦਾ ਹੈ?
ਦੇਖਿਆ ਤਾਂ ਮੈਨੂੰ
ਇਹ ਸਾਲਾ ਝੂਠ ਬੋਲਦਾ।
ਹਾਂ।
ਸਾਡੇ ਪਿੰਡ ਕੈਮਰੇ ਪਤਾ ਕਿੰਨੇ ਆ ਬਾਈ
ਚਲੋ ਤਾਂ ਦੇਖਿਆ ਬਾਈ ਅੱਜ ਫੇ
ਹਾਂ ਹਾਂ ਮੈਂ ਦੋ ਵਾਰ ਦੇਖਿਆ
ਲਾਈਵ ਕੈਮਰੇ ਜੂਨ ਤੇ ਰਾਈ ਨੇ ਵੀ ਰਿਕਾਰਡਿੰਗ ਦੇਖਣੀ ਆ
ਹਾਂ
ਮੇਰੇ ਕੋਲ ਦੀ ਲੰਘ ਕੇ ਗਏ ਨੇ ਪਛਾਣੇ
ਸਾਰਾ ਬੋਲਦੇ ਆ
ਫੇਰ ਵੇ ਝੂਠ ਕਾਹਤੇ ਬੋਲਦਾ ਯਾਰ ਰਾਮਗੜ੍ਹੀ ਯਾਰ।
ਨਹੀਂ
ਗਿਆ ਮੈਂ
ਇਹਨੂੰ ਧੁੰਦ ਪਈ ਵੀ ਤੀ ਇਹਨੂੰ ਐ ਤਾਂ ਵੀ ਪਤਾ ਨਹੀਂ ਦਿਖਿਆ ਨਹੀਂ ਮੈਂ।
ਹਾਂ ਗਿਆ ਮਾਲਾ?
ਹਾਂ ਮੈਂ ਇੱਕ ਠੋਕ ਕੇ ਕਹਿੰਦਾ
ਆ ਗਿਆ
ਹਾਂ, ਹੁਣ ਰਾਤ ਦੇ ਹੋ ਗਿਆ।
ਜੱਗੇ ਕੋਲ ਗਿਆ ਤਾਂ ਇਹ ਫਿਰ ਕਹਿੰਦਾ ਛੱਡ ਸਾਹਿਬ ਜਦ ਕੋਲ ਗਿਆ
ਉਹ ਨਹੀਂ ਯਾਰ ਉਹਨੂੰ ਚੱਕਿਆ ਤਾ ਉਹਨੇ ਥੋੜਾ ਜਿਹਾ ਸਮਾਨ ਲੈਣਾ ਤਾ ਉਹਨੇ
ਠੀਕ ਆ ਠੀਕ ਆ ਸਾਹਿਬਜੋਤ ਨਾਲ ਗਿਆ ਤਾਂ ਠੀਕ ਆ।
ਉਹ ਸੇਕਣਾ ਨਹੀਂ ਹੈਗਾ।
ਲਓ ਜੀ ਬਾਈ ਟਰੈਕਟਰ ਦਾ ਕੰਮ ਪੈਂਡਿੰਗ ਆ ਸਾਡੇ ਬੰਦਿਆਂ ਨੂੰ ਲੱਗ ਗਈ ਠੰਡ ਜ਼ਿਆਦਾ। ਉਹਨੇ ਕਿਆ ਹੋ ਗਿਆ?
ਬਾਈ ਅੱਗ ਸੇਕ ਲਈ ਠੰਡ ਦਾ ਇਲਾਜ ਜੱਗਾ ਕਰੂੰਗਾ ਪਰ ਕਰਦਾ ਨਹੀਂ ਹੈਗਾ ਇਹ।
ਠੰਡ ਦਾ ਇਲਾਜ ਹੈਗਾ ਕੋਈ? ਕਿਆ?
ਪਾਰਟੀ।
ਲੈ, ਜਗ੍ਹਾ ਪਾਟ ਹਾਂ।
ਮੇਰੀ ਗੱਲ ਸੁਣ ਮੇਰੀ ਗੱਲ ਸੁਣ। ਸਾਰਾ ਸੰਦਾ ਘਰ।
ਹਾਂ।
ਦੋ ਐਡੇ ਐਡੇ ਝੋਟਿਆਂ ਵਰਗੇ ਟਰੈਕਟਰ।
ਹਾਂ।
ਆਹ ਡੈਕ ਲਾਉਣ ਲੱਗਿਆ ਵਾ ਉਹ ਉੱਪਰ ਕਹਿੰਦੇ ਉਹ ਫਰੇਮ ਜਿਹਾ ਵੀ ਲਾਉਣਾ ਵਧੀਆ ਜਿਹਾ।
ਹਾਂ। ਹਾਂ। ਤੂੰ ਗਰੀਬ ਬੰਦਾ?
ਮੈਂ ਗਰੀਬ ਬੰਦਾ ਇੱਕ ਟਰੈਕਟਰ ਵਾਲਾ ਬਈ 575 ਵਾਲਾ।
ਜੱਗੇ ਕਿਆ ਕਹੀ ਜਾਂਦਾ ਹੁਣ ਬਾਈ ਦੇਖ ਲੈ ਉਹ ਕਿਹੜਾ ਪਾਰਟੀ ਕਰੂਗਾ।
ਸਭ ਪਤਾ ਬਾਈ ਮੈਂ ਕੁਝ ਨਹੀਂ ਬੋਲਦਾ।
ਬਾਈ ਮੈਂ ਕੁਛ ਨਹੀਂ ਕਹਿ ਸਕਦਾ ਹੁਣ ਇਹਨਾਂ ਦਾ ਰੌਲਾ ਆਪਸੀ ਕਿਹਨੂੰ ਫੈਸਲਾ ਕਰਾਉਂਗਾ?
ਮੇਰਾ ਕਾਹਦਾ ਤੇ ਫੈਸਲਾ ਤਾਂ ਇਹਨਾਂ ਦਾ ਆਪਣਾ ਹੀ।
ਪਾਰਟੀ ਕੌਣ ਕਰੂਗਾ ਹੁਣ ਦੋਹੇ?
ਜੱਗਾ ਜੱਗਾ
ਪੁੱਗ ਲੋ ਬਾਈ ਪੁੱਗ ਲੋ ਕਿੰਨੇ ਜਾਣੇ ਪੁੱਗ ਲੋ
ਪੁੱਗ ਲੋ
ਹਮਨੇ ਜੱਗੇ ਵੱਲ ਕਿੰਨੀਆਂ ਪਾਰਟੀਆਂ ਪੰਜ
ਤੁਸੀਂ ਮੈਨੂੰ ਬਾਲਟੀ ਕਰੋ।
ਹਾਂ ਗੜਾ ਛੇ ਆ?
ਪਤਾ ਨਹੀਂ 6 ਹੈ। ਹਾਂ।
ਜ਼ਿਆਦਾ ਤੇਰੇ?
ਕਰਾਹ ਦੀ ਹੋ ਗਈ।
ਹਾਂ।
ਠੀਕ ਹੈ ਟਰੈਕਟਰ ਮੋਡੀਫਾਈ ਕਰਾਈ ਦੀ ਹੋ ਗਈ ਗੱਡੀ ਗੱਡੀ ਠੀਕ ਕਰਾਈ ਦੀ ਹੋ ਗਈ ਤੇ ਗੀਜ਼ਰ ਲਿਆ ਆ ਹੈਨਾ?
ਹਾਂ। ਆਹੋ। ਹਾਂ।
ਹੋਰ ਹੋਰ ਵੀ ਕੁਛ ਕਹਿੰਦੇ ਖਾਸਾ ਕੁਛ।
ਮੋਟਰਸਾਈਕਲ ਲਿਆ?
ਮੋਟਰਸਾਈਕਲ ਲਿਆ ਹਾਂ ਮੇਨ ਚੀਜ਼ ਤਾਂ ਉਹੀ ਰਹਿ ਗਈ।
ਲੈ ਹਾਂ ਮੋਟਰਸਾਈਕਲ ਦਾ ਯਾਦ ਹੀ ਨਹੀਂ ਤਾਂ
ਹਾਂ। ਅੱਛਾ ਸਿੱਧੂ ਵੀ ਦੇਖੋ ਇੱਧਰ ਹੋ ਗਿਆ।
ਹਾਂ
ਨਹੀਂ ਮੈਂ ਭੁੱਲ ਗਿਆ ਤਾਂ।
ਜੱਗੇ ਬਾਈ ਬਣਦੀ ਆ। ਬੂਟ ਲੈ ਆਏ ਨਵੇਂ।
ਗੱਡੀ ਵਾਲਾ ਨਹੀਂ ਕਰਦਾ ਪਾਲਟੀ ਮੋਟਰਸਾਈਕਲ
ਬੂਟ।
ਲੈ ਲੈ ਉਹ ਤਾਂ
ਦੀ ਪਾਲਟੀ ਭਾਲਦੇ ਆ
ਗੱਡੀ ਆ- ਹਾਂ ਜਿਹੜੇ ਜਿੱਕੜਾ ਜਿੱਕੜਾ ਉਕੜਾ ਪਾਰਟੀ ਹੋਈ ਜਾਣੀ।
ਮੋਟਰਸਾਈਕਲ ਪਹਿਲਾਂ ਆਇਆ। ਐਂਡ ਮਾ ਮੇਰੀ ਵਾਰੀ ਹੈ ਬਾਈ
ਹਾਂ ਮੇਤੇ ਬਾਅਦ ਭਾਵਨਾ ਐਲਸੀਡੀ ਲਿਆਏ ਨਾ ਵੀ ਇਹ ਪਾਰਟੀ ਕਰੂਗਾ।
ਉਦੋਂ ਹਰਜੀਤ ਕਹੀ ਜਾਂਦਾ ਕਹਿੰਦਾ ਜੇ amana ਪਾਲਟੀ ਕਰੂਗਾ ਤਾਂ ਮੈਂ ਗੱਡੀ ਦੀ ਕਰਨੀ ਨਹੀਂ ਮੈਂ ਵੀ ਨਹੀਂ ਕਰਨੀ ਕਹਿੰਦਾ ਉਧਰ ਲਿਆ ਪਹਿਲਾਂ ਉਹਨੇ ਗਰਾਰੀ ਉਹਨੇ ਗਰਾਰੀ ਫਸਾ ਲਈ ਕਹਿੰਦਾ ਜੇ ਉਹ ਕਰੂਗਾ ਤਾਂ ਮੈਂ ਕਰੂੰਗਾ ਪਹਿਲਾਂ ਉਧਰ ਲੈ
ਸਾਡਾ ਕੰਮ ਖਰਾਬ ਹੈ ਬਾਈ ਸਾਰਿਆਂ ਦਾ। ਨਹੀਂ ਅਸੀਂ ਕਰਨੀ ਪਾਰਟੀ ਹਮਨੇ ਕਿੰਨੀ ਤਰੀਕ ਆ?
ਤਿੰਨ ਤਰੀਕ।
ਤਿੰਨ ਤਰੀਕ ਨੂੰ ਕਰਨੀ ਹੈਗੀ। ਟੈਨਸ਼ਨ ਨਾ ਲੈ ਤੈਨੂੰ ਕਰ ਦੂਗੇ ਪਾਰਟੀ। ਲਓ ਜੀ ਬਾਈ ਇੱਕ ਸਾਈਡ ਵਾਲੀ ਫਰੇਮ ਬਣ ਗਈ। ਗੱਲਬਾਤ ਬਣੂਗੀ ਬਾਈ?
ਨਹੀਂ ਯਾਰ।
ਹਾਂ ਬਣਾਉਣੀ ਨਹੀਂ ਹੈਗੀ। ਜੱਗੇ ਕੇ ਪਿਆਰ ਨਹੀਂ ਹੈਗਾ।
ਜੱਗੇ ਨੇ ਨਜ਼ਰ ਲਾ ਦੇਣੀ ਯਾਰ।
ਕਿਹੜਾ ਜੱਗੇ ਨੇ ਲਾਰੇ ਲਾ ਲੈਣੀ
ਜੱਗਾ ਨਜ਼ਰ ਲਾਉਂਦਾ।
ਕੰਮ ਨੂੰ ਮੈਂ ਦੇਖ ਲਿਆ।
ਹੈਂ ਤਾਂ ਹੀ ਇਹਦੇ ਘਟੀਆ ਕੰਮ ਕਰਨਾ।
ਤਾਂ ਹੀ ਪਤਾ ਕਿਆ ਕਿਹਾ ਮੈਨੂੰ ਬੰਦਿਆਂ ਨੇ ਕਹਿੰਦੇ ਜੱਗੇ ਦਾ ਕੰਮ ਵਧੀਆ ਨਾ ਕਰੀ ਬਲੌਗਾਂ 'ਚ ਮੈਂ ਵੀ ਦੇਖਿਆ ਮੈਂ
ਨਾ ਨਾ ਜੱਚਦਾ ਯਾਰ ਐਂ ਤਾਂ। ਹਾਂ। ਉਹ ਤੇਰੀ। ਬਾਕੀ ਬਾਈ ਇੱਕ ਸਾਈਡ ਦੀ ਡਿਜ਼ਾਈਨਿੰਗ ਜੀ ਆਏ ਹਲੇ ਦੂਜੀ ਸਾਈਡ ਦੀ ਪੈਣੀ ਹੈ। ਲਾਈਟ ਲਾਤੀ ਵੀਰ ਨੇ। ਐ ਤਾਂ ਕਵਰ ਹੋ ਕੇ ਵਧੀਆ ਬਣ ਜਾਣਾ ਯਾਰ।
ਬਾਕੀ ਬਈ ਜੱਗੇ ਨੂੰ ਪਤਾ ਹੈ ਵੀ ਵਧੀਆ ਬਣੂਗਾ ਕਿਆ।
ਜੱਗਿਆ ਕਹਿੰਦਾ ਮੈਨੂੰ ਡਿਜ਼ਾਈਨ ਨਹੀਂ ਦੱਸਦੇ ਕਿਵੇਂ ਦਾ ਪੈਣਾ ਹੈ। ਜਦ ਤੱਕ ਬਣਦਾ ਨਹੀਂ ਜਦ ਤੱਕ ਥੋੜੋ ਦੇਖਣਾ ਇਹ। ਜੇ ਕਿ ਫੱਟੀ ਜਿਹੜੀ ਵਿੱਚ ਕਵਰ ਕਰਾ ਲਈਏ ਵਧੀਆ ਰਹੇ ਆਪਾਂ। ਉਦਾਂ ਨਹੀਂ ਤਾਂ ਵਧੀਆ ਲੱਗਣਾ। ਜਿਹੜੀ ਆਹ ਚੀਜ਼ ਵਿੱਚ ਕਰਾ ਲਈ ਕਵਰ। ਨਹੀਂ ਮੜੇ ਯਾਰ ਇਹ। ਹਾਂਜੀ ਬਾਈ।
ਕੌਣ ਹੈ ਕੌਣ ਹੈ?
ਉਹ ਜੱਗੇ ਨੂੰ ਛੱਡ ਕੇ ਆਏ ਆ।
ਕਿੱਥੇ?
ਡੈਕ ਲਵਾ ਰਿਹਾ ਕਹਿੰਦਾ ਬਿਮਾਰ ਆ ਛੱਡ ਗਿਆ ਉਹ।
ਡੈਕ ਲਵਾ ਰਿਹਾ?
ਹੂੰ ਡੀਸੀ ਬਾਈ।
ਹਾਂ ਮੋ ਟਰੈਕਟਰ ਪਰ ਇਸ ਵੇ ਸਤਿ ਸ੍ਰੀ ਅਕਾਲ।
ਅੱਛਾ ਵੀ ਉਹਨੂੰ ਹੁਣ ਤੁਸੀਂ ਗੱਡੀ ਛੱਡ ਗਏ
ਹਾਂ। ਕਿਆ ਕਰੀਏ ਹੁਣ ਬਾਈ? ਉਹਦਾ ਡੈਕ ਚੱਲਦਾ ਹੋ ਜਵੇ।
ਤੇ ਗੱਡੀ ਲੈ ਦਾ ਫਾਇਦਾ ਤਾਂ ਹੈਗਾ।
ਮਾੜਾ ਮੋਟਾ ਜੱਗੇ ਨੂੰ ਐਪਲ ਉੱਪਲ ਦਵਾ ਦੇ ਹੁਣ ਤੇ ਤੁਹਾਡੇ ਪਰ ਰੱਖਣਾ।
ਹਾਂ। ਪੂਰੀ ਲੈ ਲੂਗਾ ਉਹ?
ਲੈ ਲੈਣਾ ਹੈ
ਲੈ ਲੂਗਾ ਲੇਟ ਲਾਉਂਗਾ।
ਲੈ ਲੈਣਾ ਬਾਈ ਲੈ
ਲੈ ਲੈਣਾ
ਪੂਰੀ ਬਾਈ
ਲੈਣਾ ਉਹਨੇ।
ਡੰਡਾ ਇੱਕ ਦਵਾ ਦੇ।
ਕਿਆ ਹਾਲ ਹੈ ਤੇਰਾ?
ਠੀਕ ਆ।
ਬੱਚਿਆਂ ਕਹਿੰਦੀ ਡਿਊਟੀ ਅੱਜ?
ਹਾਂ ਇਹ ਸਾਰੇ ਘਰਾਂ ਹਿੱਲਤ ਕਰਦੇ ਤੇ ਹੁਣ ਜੁੱਤੀਆਂ ਕਰਕੇ।
ਹਾਂ ਪੂਰੀ ਚੱਲ ਆਏ ਆ ਵੀ ਮੈਚ ਰਖਾ ਲਿਆਂਦੇ ਆ।
ਹੂੰ
ਹਾਂ ਮੈਚ ਚੱਲਦਾ ਦੇਖ ਭਖਿਆ ਪਿਆ ਕੰਮ।
ਬਾਈ ਕਹਿੰਦੇ ਗੱਡੀ ਕਹਾਂ ਕੱਢ ਲਾ ਬਾਲ ਵੱਜ।
ਗੱਡੀ ਲੈ ਜਾ ਉਹ ਬਾਲ ਦਾ ਨਹੀਂ ਪਤਾ।
ਹੂੰ
ਬਾਈ ਆਉਣੇ ਓਏ ਇਧਰ ਨੂੰ ਦੱਸ।
आगे ले जाओ आगे वहां पर
ਕਿਆ ਕਹਿੰਦੇ ਬਾਲ ਵੱਜ ਸਕਦੀ ਹੈ ਵੀ ਗੱਡੀ ਲੈ ਜਾ ਹੈ।
ਬਾਲ ਵੱਜ ਸਕਦੀ ਹੈ ਬਾਈ। ਆ ਪੂਰੀ ਦੇ ਖੇਤਾਂ 'ਚ ਪਹਿਲਾਂ ਗਾਹ ਪਾਤਾ।
ਬਾਈ ਰਿਸਕ ਹੈ ਉਰੇ ਗੱਡੀ ਦੇ ਕਿਉਂਕਿ ਪਤਾ ਨਹੀਂ ਹੈਗਾ ਇਹਨਾਂ ਨੇ ਕਿੱਧਰ ਨੂੰ ਮਾਰ ਦੇਣੀ।
ਹਾਂ ਪਰ ਕੋਈ ਪਤਾ ਨਹੀਂ ਬਾਈ ਜੇ ਮਾੜੀ ਜਿਹੀ ਵੱਜੀ ਨਾ ਬਾਲ।
ਹਾਂ। ਸੀਸੇ ਮਹਿੰਗੇ ਆ ਬਾਈ।
ਹਾਂ ਸੀਸੇ ਮਹਿੰਗੇ ਆ ਬਹੁਤ।
ਆ ਦੇਖੋ ਇੱਧਰ ਚੱਲਦਾ। ਆਮਨਾ ਦੇਖੋ ਕਿੰਨਾ ਸ਼ੌਂਕ ਆ। ਹਲੇ ਤੱਕ ਨਹੀਂ ਗਿਆ ਹੈਗਾ ਬਾਲ ਪਾਉਣ ਲੱਗੇ ਮੈਂ ਦੇਖੀ।
ਹੂੰ ਬਾਈ ਦੇਖੋ।
ਇਹ ਹੈਗਾ?
ਉਹ ਦੇਖ ਹਾਂ ਉਹ ਹੈਗਾ ਹੈਗਾ ਬਾਈ।
ਕੀੜਾ ਹੈਗਾ ਉਹਦੇ ਉਹਦੇ?
ਕੀੜਾ ਬਹੁਤ ਆ ਬਾਈ ਮੇਰੇ ਤਾਂ ਆਪ ਜੀ ਕਰਦਾ।
ਹੈਂ?
ਹੂੰ
ਨਹੀਂ ਹੁਣ ਅਸੀਂ ਮਜਬੂਰ ਆ ਅਸੀਂ ਇੱਕ ਹੋਰ ਕੰਮ ਕਰਨਾ ਘਰ ਜਾ ਕੇ ਪ੍ਰੋਜੈਕਟ ਲਾਉਣਾ ਹੈ ਸਾਨੂੰ ਉਹ ਦਿਖਾਉਂਦੇ ਆ।
ਕਰ ਜਾਗਾ ਮੇਨ ਪਹਿਲਾਂ ਬਾਈ ਗੱਡੀ ਦਾ ਕੰਮ ਕਰਨਾ ਸੀ ਹਾਂ।
ਮੇਨ ਪਹਿਲਾਂ ਆ ਰਸਤੇ ਬਾਈ ਇੰਨੇ ਡੇਂਜਰ ਆ ਨਾ ਜਿੱਥੇ ਨੂੰ ਗੱਡੀ ਲੰਘਦੀ ਆ ਸਾਨੂੰ ਉਹ ਵੀ ਦਿਖਾ ਦਿੰਦੇ ਅੱਜ।
ਹੂੰ ਹੂੰ
ਹੈ ਵੀਰੇ?
ਬਾਈ ਮੈਂ ਨਾਲੇ ਦਿਖਾ ਦਿੰਦਾ ਏ ਆਹ ਦੇਖੋ ਬਾਈ।
ਪਹਿਲਾਂ ਤਾਂ ਆਹੀ ਮੋੜ ਖਤਰਨਾਕ ਹੈ।
ਹਾਂ ਪਹਿਲਾਂ ਮੈਂ ਇੱਥੇ ਨੂੰ ਮੋੜਦਾ ਹੁੰਦਾ ਤਾਂ ਜਦ ਮੈਂ ਨਵੀਂ ਨਵੀਂ ਵਰਨਾ ਲੱਤੀ ਆਮਨੇ ਇੱਥੇ ਟਾਇਰ ਗੇਰ ਲਿਆ ਤਾ ਬਾਈ ਉਰੇ ਉਰੇ।
ਹਾਂ। ਹਾਂ। ਇਹੀ ਤਾਂ ਉਹਨੇ ਦੇਖ ਕੇ ਚਲਾਉਣ ਵਾਲਾ ਕੰਮ ਆ।
ਹਾਂ ਤਾਂ ਹੀ ਫਿਰ ਜ਼ਿਆਦਾ ਆਦਤ ਆਏਗੀ ਨਾ।
ਆ ਦੇਖੋ ਕਈ ਵਾਰ ਹੋਇਆ ਜਾ ਬਾਈ ਪਤਾ ਨਹੀਂ ਲੱਗਦਾ ਹੈਗਾ।
ਹੂੰ
ਸ਼ੀਸ਼ਾ ਖੋਲ ਕੇ ਦੇਖਣ ਟਾਇਰ ਭਲਾਈ ਆਪਣੀ ਦੇਖ ਲਓ ਠੀਕ ਨੀ?
ਹੂੰ। ਨਾ ਹੁਣ ਤਾਂ ਮੈਨੂੰ ਐਕਸਪੀਰੀਅੰਸ ਹੋ ਗਿਆ ਕਿਉਂਕਿ ਮੈਂ ਰੋਜ਼ ਆ ਜਾਂਦਾ ਤਾਂ ਤੈਨੂੰ ਵੀ ਹੋ ਜਾਣਾ ਹੌਲੀ ਹੌਲੀ।
ਹੂੰ।
ਬਾ ਮੁੜ ਗਈ ਹੁਣ ਤਾਂ ਜਾਣ ਦੇ ਸਿੱਧੀ।
ਮੁੜ ਗਈ ਮੁੜ ਗਈ ਮੁੜ ਗਈ। ਇੱਕ ਮਿਸ਼ਨ ਪਾਰ ਕਰਿਆ ਏ ਬਾਈ।
ਹੂੰ ਬਾਈ ਹਾਂ ਬਾਈ ਆ ਦੇਖ ਆ ਹੈਗਾ ਬਾਈ ਆ ਹੈਗੀ ਸਾਡੀ ਗਲੀ ਗੇਟ ਦਿਖਾਉਂਦਾ ਮਨੇ ਜਿ ਹਾਂ ਆਹ ਦੇਖੋ ਬਾਈ ਸਾਡਾ ਗੇਟ ਇੱਥੇ ਨੂੰ ਮੈਂ ਤਿੰਨ ਵਾਰ ਅੱਗੇ ਪਿੱਛੇ ਕਰ ਕਰਕੇ ਬਾਈ amana ਕਢਾਉਂਦਾ ਹੁੰਦਾ ਤਾ ਕਈ ਵਾਰ।
ਆ ਗੱਡੀ ਵੀ ਪੂਰੀ ਪੂਰੀ ਹੋਵੇ ਗਲੀ 'ਚ ਵੀ ਚੱਲ ਸਕਦੇ ਹੂੰ। ਅੱਗੇ ਉਹ 4x4 ਖੜਾ ਉਹ ਵੀ ਦੇਖ ਕੇ ਕੱਟ ਕੱਢਣਾ। ਇੱਥੇ ਨੂੰ ਬਹੁਤ ਔਖੀ ਸੀ।
ਹਾਂ।
ਆਪਣੇ 4x4 ਖੜਾ ਪੂਰੇ।
ਇਹ ਤਾਂ ਬਾਈ 4x4 ਨਹੀਂ 6x6 ਹੈ ਤਾਂ ਬਾਈ।
6x6 ਹੈ ਬਾਈ ਸਿੰਘ ਵੀ ਮਾਰ ਸਕਦਾ ਲੱਤ ਵੀ ਮਾਰ ਸਕਦਾ ਹੈ।
ਹਾਂ। ਕੁਝ ਵੀ ਮਾਰ ਸਕਦਾ ਬਾਈ ਇਹ।
ਇਹ ਤਾਂ ਦੇਖ ਕੇ ਕੱਢਣੀ ਪੈਣੀ ਹੈ।
ਹਾਂ, ਚਾਰ ਲੱਤਾਂ ਦੋ ਸਿੰਘ 6x6 ਹੋ ਗਿਆ।
ਹਾਂ। ਕਿਹਦਾ ਬੱਚਾ ਬਾਈ ਇਹ?
ਕਰਾਂ ਸਾਈਡ ਕਰਾਂ ਇਹਨੂੰ?
ਹਾਂ।
ਬਾਈ ਬੱਚੇ ਦਾ ਡਰ ਤਾਂ ਕਹਿੰਦੇ।
ਬੱਚੇ ਦਾ ਬਹੁਤ ਡਰ ਤਾਂ ਬੱਚੇ ਦਾ ਬਾਈ ਮਾਲਕ ਕੋਲ ਆ ਗਿਆ। ਚੱਲ ਅਮਨੇ ਮੋੜ ਦੇ ਬਾਈ।
ਹੁਣ ਇੱਧਰ ਇਦਾਂ ਬਾਈ
ਜਾਣਦੇ ਜਾਣਦੇ ਬਾਈ ਜਾਣਦੇ ਬਹੁਤ ਜਗ੍ਹਾ ਪਈ ਹੈ। ਜਾਣਦੇ ਜਾਣਦੇ।
ਲੈ ਬਾਈ ਆਹ ਹਮੇਸ਼ਾ ਨਾ ਇੱਕ ਮੇਨ ਇੱਥੇ ਦੋ ਤਿੰਨ ਝਰਨੇ ਪੈ ਜਾਂਦੇ ਆ।
ਹੂੰ।
ਪਾਰ ਹੈ ਹੁਣ ਕੰਮ।
ਹੌਲੀ ਹੌਲੀ ਉਹ ਹੱਥ ਲੱਗ ਜਾਣੀ ਬਾਈ ਜਿੱਦਾਂ ਮੈਨੂੰ ਲੱਗ ਗਈ ਦੀ।
ਹੂੰ ਹੂੰ ਕਹਿੰਦੇ ਪਿੰਡਾਂ 'ਚ ਤਾਂ ਕਹਿੰਦੇ ਆਲਟੋ ਹੁੰਦੀ ਬਾਈ ਸੇਵੇ ਤੇ ਜਿੱਥੇ ਮਰਜ਼ੀ ਲੈ ਜਾਓ
ਹੂੰ। ਹਾਂ ਬਾਈ ਦੇਖ ਲਓ ਆ ਦੇਖੋ ਬਾਈ ਕਿੰਨੀ ਕਿੰਨੀ ਛੋਟੀਆਂ ਗਲੀਆਂ ਜਿਹਨੂੰ ਕੱਢਦੇ ਆ ਅਸੀਂ। ਦੇਖ ਲਓ ਬਾਈ ਗਲੀ ਦੇਖ ਲਓ ਤੁਹਾਨੂੰ ਵੀਡੀਓ 'ਚ ਦਿਖੇ ਰਿਹਾ ਹੋਣਾ ਦੇਖ ਲਓ।
ਪੂਰੀ ਪੂਰੀ ਉਹ ਹੈ।
ਪੂਰੀ ਪੂਰੀ।
ਨਹੀਂ
ਗੱਡੀਆਂ ਐਨ ਪੂਰੀ ਪੂਰੀ ਜਾ ਰਹੀ ਆ ਬਾਈ। ਮੁੰਡਾ ਡਰਾਈਵਰ ਬਣ ਗਿਆ।
ਡਰਾਈਵਰ ਬਣ ਗਿਆ ਮੁੰਡਾ ਡਰਾਈਵਰ।
ਗਲੀਆਂ ਨੇ ਬਣਾਤਾ ਹੈ।
ਹਾਂ। ਲੋ ਜੀ ਬਾਈ ਅੱਜ ਫੇਰ ਕ੍ਰਿਕਟ ਦਾ ਮੈਚ ਚੱਲਦਾ ਹੈ। ਉਹ ਮਨਾ ਖੇਲਦਾ ਏ। ਮਨਾ ਦੇਖੋ ਬਾਈ ਨਿਆਣੇ ਕੇ ਖੇਲਣ ਲੱਗਿਆ ਵਾ ਇੱਧਰ। ਬੁਲਾਈ ਨੂੰ ਕੀ ਹਾਲ ਹੈ? ਛੋਟਾ ਜਿਹਾ ਹੈ ਕਹਿੰਦਾ ਮੈਂ। ਉਹਨੇ ਆ ਜਾ ਓਏ। ਔਰ ਇੱਕ ਉਧਰ ਲੈ। ਬਾਈ ਸਵਾਦ ਬਹੁਤ ਆ ਨਿਆਣਿਆਂ 'ਚ ਖੇਲ ਕੇ। ਸਿੱਕਾ ਮਾਰ ਦਿਓ ਮੁੰਡਿਆ। ਮਨੇ ਓ ਮਨੇ ਆਉਂਦਾ ਨਹੀਂ ਯਾਰਾ ਫਿਰ।
ਮੈਂ ਦੇਖਦਾ ਇਹਨੂੰ ਠੰਡ ਕਿੱਥੇ ਲੱਗਦੀ ਹੈ ਉਹ ਮਾਰ ਦੇ ਛਿੱਕਾ।
ਓ ਵੱਜ ਗਿਆ।
15 ਹੋ ਗਏ ਹਾਂ 9 6 15 9 ਰਨ ਚਾਹੀਦੇ ਆ।
ਕਿੰਨੇ ਰਹਿ ਗਏ ਬਾਈ? ਰੋ ਰੋਕ ਲੂਗਾ।
ਰੋਕਦਾ ਨੇ
ਆ ਤੇਰੇ ਮਨੇ ਯਾਰ ਸਾਨੂੰ ਠੰਡ ਲੱਗਦੀ ਤੈਨੂੰ ਠੰਡ ਨੀ ਲੱਗਦੀ?
ਦੋ ਛਿੱਕੇ ਹੋਰ ਮਾਰ ਦੇ ਬਸ
ਯਾਰ ਸਵਾਦ ਲੈਂਦੇ ਅਸੀਂ
ਸਵਾਦ ਲੈਂਦੇ ਸੀ।
ਕਿਆ ਮਸੀ ਤਾਂ ਛੁੱਟੀ ਮਿਲਦੀ ਹੈ।
ਔਰ ਡੋਲੇ ਹੈਗੇ ਨਾ।
ਡਿਊਟੀ ਤੇ ਆਇਆ ਹੁਣ ਆਇਆ ਕੱਖ ਵੱਢ ਕੇ ਲੈ ਕੇ ਆਇਆ ਸਵੇਰੇ ਪਹਿਲਾਂ
ਜੰਟੇ ਡੋਲੇ ਹੈਗੇ ਆ।
ਡੋਲੇ ਮੇਰੇ ਵੀ ਹੈਗੇ ਆ।
ਲੈ।
ਮੈਨੇ ਦੇਖੀ ਡੋਲੇ
ਡੋਲੇ ਮਿਲੀ।
ਬਹੁਤ ਹੈ।
ਤੂੰ ਮਿਲੀ ਹੁਣ। ਪੈਂਦਾ ਦੇ ਤਾਂ ਕੋਈ ਦੋਹਾਂ ਸਾਈਡ ਤੇ ਗਿੱਠ ਗਿੱਠ ਪੈਂਦਾ ਦੋਹਾਂ ਸਾਈਡ ਤੇ।
ਪੈ ਗਿਆ
ਉਹ ਯਾਰ ਆ ਦੇ।
ਆ ਪਹਿਲਵਾਨ। ਮੈਨੇ ਕਿੰਨੇ ਛੱਕੇ ਮਾਰੇ ਸੱਚੀ ਦੱਸੀ।
ਆਹ ਪਿੱਛੇ ਵਾਲੀ ਬਾਲ ਪੈ ਗਈ।
ਤੂੰ ਦੱਸੀ ਸੱਚੀ ਕਿੰਨੇ ਛੱਕੇ ਮਾਰੇ ਆ?
ਮੈਂ ਤਾਂ ਇੱਕੇ ਮਾਰਿਆ ਬਾਈ ਲੱਗੇ ਨਹੀਂ ਜ਼ੋਰ ਹੀ ਨਹੀਂ ਲੱਗਦਾ ਤੇ।
ਬਸ।
ਜ਼ੋਰ ਹੀ ਨਹੀਂ ਲੱਗਦਾ ਹਜੇ ਟੱਚ ਮੇ ਨਹੀਂ ਆਏ ਹਜੇ ਟੱਚ ਮੇ ਨਹੀਂ ਆਏ ਉਹਦੇ ਗਾਣੇ
ਹਾਂ ਸਰੀਰ ਖੁੱਲਿਆ ਨਹੀਂ ਹਲੇ ਹੈ? ਖੁੱਲਿਆ ਨਹੀਂ ਕਰਿਆ ਸਰੀਰ ਮੁੰਡੇ ਦਾ ਹਲੇ।
ਉਹ ਆਮਨੇ ਆ ਦੇਖ।
ਹਾਂ। ਆ ਤੇਰੇ ਤੋਂ ਮੈਂ ਉਹਨੂੰ ਲੋੜ ਆ। ਉਹ ਲੋੜ ਆ ਉਹਨੂੰ। ਦੇ ਦੇ ਹੁਣ।
ਉਹ ਮੈਂ ਤਾਂ ਸਟਿੰਗ ਪੀਣੀ।
ਹਾਂ। ਆਪਣੇ ਇੱਕ ਹੈ।
ਹਾਂ।
ਆਪਣੇ ਤੇ ਛੋਟਿਆਂ ਕੇ ਖੇਲ ਕੇ ਨਜ਼ਾਰਾ ਬਹੁਤ ਆਉਂਦਾ ਦਾ ਹੌਲੀ ਬਾਲ ਆਉਂਦੀ ਚੱਲ ਬਾਹਰ ਜਿਹੜੀ ਵੀ ਆਉਂਦੀ ਚੱਲ ਬਾਹਰ।
ਨਜ਼ਾਰਾ ਆਉਂਦਾ ਬਾਈ ਹਾਂ ਨਾਲੇ ਉਹ ਵੀ ਉਹ ਵੀ ਜਦ ਮਰਜ਼ੀ ਵਾਰੀ ਲੈ ਲੈ।
ਹੌਲੀ ਹੌਲੀ ਕੋਈ ਨਹੀਂ ਪਾਉਣੇ ਇਹ ਅੱਲਾ ਸਾਹਿਬ ਸਾਲੇ ਬਾਪ ਹੈ।
ਹਾਂ ਹਾਂ ਬੱਟਾ ਮਾਰਦੇ ਆ। ਰੋੜੇ ਮੰਗਣ ਮਾਰਦੇ ਆ।
ਨਹੀਂ ਨਹੀਂ ਮੈਂ ਉਦਾਂ ਜਦ ਮਰਜ਼ੀ ਵਾਰੀ ਲੈ ਲੈ ਪਤਿਆ ਕੇ।
ਹਾਂ ਉਹ ਮਾਰੀ ਬਾਲ।
ਆ ਦੇ ਪਲੇਅਰ ਤਕੜਾ। ਉਹ ਕਿਆ ਹੋ ਗਿਆ ਬਾਲ ਕਿੱਥੇ ਗਈ
ਬਾਲ ਖੋ ਗਈ ਬਾਈ। ਲੋ ਜੀ ਬਾਈ ਬਾਲ ਖੋ ਗਈ। ਇੱਧਰ ਪੂਰੀ ਦੀ ਕਣਕ 'ਚ ਚੱਲਦਾ ਹੋਇਆ। ਲੱਭ ਲਵਾਈ।
ਉਹ ਕਰ ਪੂਰੀ ਨੂੰ ਵੀਡੀਓ ਕਾਲ ਕਰ
ਦੇਖ ਕਿਆ ਕਰਦਾ ਹੈ ਉਹਨੇ। ਦੇਖ ਕਣਕ ਗਾਤੀ ਪੂਰੀ ਦੀ। ਮਿਲ ਗਈ ਬਾਲ ਕਿ ਨਹੀਂ? ਉਹਨੇ ਕਿਆ ਹੋ ਗਿਆ?
ਬਾਲ ਹੋ ਗਈ ਪੂਰੀ ਨੂੰ ਵੀਡੀਓ ਕਾਲ ਕਰ ਓਹੋ ਪੂਰੀ ਦਾ ਬੜਾ ਫੋਨ ਉਹਦੇ ਮੈਂ ਵੀਡੀਓ ਕਾਲ ਨਹੀਂ ਜਾਣੀ।
ਬਾਲ ਖੋ ਗਈ। ਇੱਧਰ ਕਣਕ 'ਚ ਬੈਣਾ ਵੜ ਗਈਆਂ ਬਾਈ। ਆਹ ਪੂਰੀ ਦਾ ਫੋਨ ਜੋੜਾ ਉਹਨੂੰ ਵੀਡੀਓ ਕਾਲ ਨਹੀਂ ਜਾਣੀ ਹੈਗੀ। ਬਾਲ ਵੀ ਖਾ ਜਾਂਦੀ ਬਾਈ, ਔਖਾ ਹੋ ਜਾਂਦਾ ਨਿਆਣਿਆਂ ਦਾ। ਲਓ ਜੀ ਬਾਈ, ਦਿਨ ਚ ਬਹੁਤ ਘੁੰਮਣ ਕੇ ਰੀਤੀ ਪਹਿਲਾਂ ਇੱਧਰ ਗਏ, ਉੱਧਰ ਗਏ, ਥੱਕ ਗਏ ਬਾਈ ਘੁੰਮ ਕੇ, ਫਿਰ ਘਰ ਆ ਕੇ ਵੀ ਇੱਕ ਕੰਮ ਜਾ ਕਰਿਆ ਉਹ ਤੇ ਬਾਰਵਾਂ ਹੁਣ ਪੈਣ ਦਾ ਟਾਈਮ ਆ ਇੱਧਰ ਬੱਚਾ ਪਾਰਟੀ ਹਾਂ ਬਾਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬੱਚਾ ਪਾਰਟੀ ਨੂੰ ਬਾਈ ਦਵਾਈ ਦਵਾ ਲਿਆ ਤੇ ਆਪਾਂ ਤੇ ਟੀਕੇ ਵੀ ਲੱਗੇ ਤੇ ਥੋੜਾ ਜਿਹਾ ਫਰਕ ਇਹਨਾਂ ਨੂੰ ਤੇ ਪੰਮੂ ਦਾੜੀ ਸਾਡਾ ਸੌਂ ਗਿਆ। ਅੱਜ ਸਾਨੂੰ ਫਰਕ ਮਾੜਾ ਮੋਟਾ?
ਹਾਂ, ਫਰਕ ਹੈ ਹੁਣ ਤਾਂ।
ਉਹ ਲੋਟ
ਹਾਂ ਹੋ ਗਏ ਹੁਣ ਤਾਂ ਘੱਟ ਗਿਆ ਥੋੜਾ ਜਿਹਾ।
ਠੀਕ ਹੈ, ਕਿਉਂਕਿ ਬਾਈ ਇਹ ਤਾਂ ਜਿਹਦੇ ਕਹਿੰਦੇ ਹੋਇਆ ਹੁੰਦਾ ਦਰਦ ਤੋਂ ਦੋ ਹੀ ਜਾਣੇ। ਪੰਮੂ ਤਾਂ ਸਾਡਾ ਬੋਲਦਾ ਹੀ ਨਹੀਂ, ਮੈਂ ਤਿੰਨ ਚਾਰ ਦਿਨ ਹੋ ਗਏ ਸੋਜੇ ਜਿਹੇ ਕਰਕੇ ਮੂੰਹ ਘੱਟ ਖੋਲਦਾ ਹੈ। ਅੱਜ ਥੋੜਾ ਜਿਹਾ ਬੋਲਿਆ, ਪਰ ਹੋ ਜਾਣਾ ਸਹੀ। ਟਾਈਮ ਹੋ ਗਿਆ ਪੈਣ ਦਾ, ਪਰ ਇਹ ਪੈਂਦੇ ਹੈ ਨਹੀਂ, ਟੀਵੀ ਦੇ ਗੇੜੇ ਦਿੱਤੇ ਪਏ ਆ। ਜਸ਼ਨ 10 ਮਿੰਟ ਹੋਰ ਹੈ, ਟੀਵੀ ਨੂੰ ਕਰ ਦੇਣਾ ਫਿਰ ਬਾਏ ਬਾਏ। ਚਲੋ ਠੀਕ ਹੈ ਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਤੇ ਬਾਏ ਬਾਏ।
ਮੈਂ ਬਾਏ।